ਅਤਵਾਕ ਉਦੇ ਸਾਬਕਾ ਰਾਜ ਸਭਾ ਮੈਂਬਰ ਸਵੇਤ ਮਲਿਕ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਉਹਨਾਂ ਲਈ ਅੱਜ ਦਾ ਦਿਨ ਦੀਵਾਲੀ ਵਰਗਾ ਹੈ ਕਿਉਂਕਿ ਉਹਨਾਂ ਦਾ ਲੰਬੇ ਸਮੇਂ ਦਾ ਸੁਪਨਾ ਅੰਮ੍ਰਿਤਸਰ ਫਿਰੋਜ਼ਪੁਰ ਰੇਲਵੇ ਲਿੰਕ ਪ੍ਰੋਜੈਕਟ ਆਖਰਕਾਰ ਸਫਲ ਹੋ ਗਿਆ ਮਲਿਕ ਨੇ ਕਿਹਾ ਕਿ ਇਹ ਪ੍ਰੋਜੈਕਟ ਸਿਰਫ ਰੇਲਵੇ ਨਹੀਂ ਸਗੋਂ ਪੰਜਾਬ ਦੇ ਵਿਕਾਸ ਦਾ ਸੁਨਹਿਰਾ ਦਰਵਾਜ਼ਾ ਸਾਬਤ ਹੋਵੇਗਾ। ਮਿਤ ਮੰਚ प्यारे पत्रकार बंधुओं तो मेरे लिए ते आज दिवाली दा दिन है के एक लंबी मेहनत जड़ी है ओ भाई गुरुजी दी मेहर नाल परमात्मा दी मेहर दे नाल मेरी पूरी हुई है मेरा सपना पूरा होया है जणा के मेरा नारा है कि विकसित अमृतसर ते विकसित भारत ਇਹ ਮੇਰਾ ਨਾਰਾ ਰਿਹਾ ਜਦੋਂ ਮੈਂ ਮੇਅਰ ਵੀ ਰਿਹਾ ਤਦ ਵੀ ਸੀ ਜਦੋਂ ਮੈਂ ਐਮਪੀ ਵੀ ਰਿਹਾ ਤਦ ਵੀ ਸੀ ਅੱਜ ਵੀ ਹੈ ਸੋ ਅੰਮ੍ਰਿਤਸਰ ਫਿਰੋਜ਼ਪੁਰ ਰੇਲਵੇ ਲਿੰਕ ਮੈਂ ਬਹੁਤ ਧੰਨਵਾਦੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਾਡੇ ਰੇਲਵੇ ਮਨਿਸਟਰ ਅਸ਼wini ਵੈਸ਼ਨਵ ਜੀ ਦਾ ਸਾਡੇ ਰੇਲਵੇ ਰਾਜ ਮੰਤਰੀ ਮੇਰੇ ਛੋਟੇ ਭਾਈ ਰਵਨੀਤ ਬਿੱਟੂ ਜੀ ਦਾ ਜਿਨ੍ਹਾਂ ਦਾ ਇਹ ਵਿਸ਼ੇਸ਼ ਯੋਗਦਾਨ ਹੈ ਬਿੱਟੂ ਜੀ ਦਾ ਵਿਸ਼ੇਸ਼ ਯੋਗਦਾਨ ਹੈ ਕਿਉਂਕਿ ਇਹ ਮੰਗ ਫਿਰ ਮੈਂ ਬਿੱਟੂ ਜੀ ਨੂੰ ਦੇ ਅੱਗੇ ਵੀ ਰੱਖੀ ਸੀ ਤੇ ਜੈਨ ਸਾਹਿਬ ਆਜੋ ਸੁਪਾਰ ਮੰਡਲ ਦੇ ਸਾਡੇ ਜਨਰਲ ਸੈਕਟਰੀ ਜੈਨ ਸਾਹਿਬ ਵੀ ਆਏ ਨੇ ਅਮਰਤ ਲਾਲ ਜੀ ਦੇ بیٹے ਸਵਰਗੀ ਅਮਰਤ ਲਾਲ ਜੀ ਦੇ بیٹے ਸੋ ਇਹਦੇ ਇਤਿਹਾਸ ਵਿੱਚ ਮੈਂ ਬਿੱਟੂ ਜੀ ਦਾ ਵੀ ਬਹੁਤ ਧੰਨਵਾਦੀ ਹਾਂ ਨਿੱਜੀ ਤੌਰ ਤੇ ਇਦੇ ਇਤਿਹਾਸਿਕ ਮੈਂ ਜਾਵਾਂਗਾ ਕਿ ਮੇਰੇ ਵੱਡੇ ਭਾਈ ਸਵਰਗੀ ਅੰਮ੍ਰਿਤ ਲਾਲ ਜੈਨ ਜੀ ਔਰ ਸਾਡੇ ਪ੍ਰੇਰਨਾ ਸਰੋਤ ਮੇਰੇ ਫਾਦਰਲੀ ਫਿਗਰ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰ ਲਾਲ ਸੇਠ ਜੀ ਜਦੋਂ ਮੈਂ 2016 ਜੇ ਪ੍ਰਧਾਨ ਮੰਤਰੀ ਜੀ ਨੇ ਮੇਰੀ ਪਾਰਟੀ ਨੇ ਗੁਰੂ ਨਗਰੀ ਦੇ ਪਿਆਰ ਨੇ ਮੈਨੂੰ ਮੈਂਬਰ ਪਾਰਲੀਮੈਂਟ ਰਾਜ ਸਭਾ ਬਣਾਇਆ ਮੈਨੂੰ ਵਧਾਈ ਦੇਣ ਜਦੋਂ ਅਮਰਤ ਲਾਲ ਜੈਨ ਜੀ ਤੇ শেਠ ਸਾਹਿਬ ਆਏ ਦੇ ਨਾਲ ਤੇ ਦਿੱਤੀ ਵਧਾਈ ਨਾਲ ਮੇਰੀ ਡਿਊਟੀ 라ਤੀ ਮੈਨੂੰ ਲੱਗਾ ਐਡਾ ਕੋ ਕਾਗਜ਼ਾ ਦਾ ਬੰਡਲ ਸੀ শেਠ ਸਾਹਿਬ ਉਹ ਨਾਲ ਫਾਈਲ ਇਹਨਾਂ ਨੇ ਮੇਰੇ ਹਵਾਲੇ ਕੀਤੀ ਕਿ ਅਸੀਂ ਸੰਘਰਸ਼ ਕੀਤਾ ਪਰ ਕੰਮ ਨਹੀਂ ਹੋ ਪਾਇਆ ਤੇ ਉਹਨੂੰ ਮਲਿਕ ਸਾਹਿਬ ਤੁਸੀਂ ਇਹਦੇ ਦੇ ਸੰਘਰਸ਼ ਕਰਨਾ ਤੁਸੀਂ ਸਾਡੇ ਕਰਦੇ ਹੋ ਤੇ ਮੈਂ ਵਾਅਦਾ ਕੀਤਾ ਉਸ ਵੇਲੇ ਸਰਗੇ ਜੈਨ ਜੀ ਨਾਲ ਜੋ ਪੈਰਾਲਲ ਜੀ ਨਾਲ ਸੇਠ ਸਾਹਿਬ ਨਾਲ ਕਿ ਮੈਂ ਨੇਪੜੇ ਚਾਣਾ ਦਾ ਪੂਰਾ ਪ੍ਰਯਾਸ ਕਰਾਂਗਾ ਸੋ ਇਹ ਬਹੁਤ ਵੱਡਾ ਸਾਡਾ ਜ਼ਖਮ ਸੀ ਜਿਹਦਾ ਉਪਚਾਰ ਜਿਹੜਾ ਉਹ ਮੋਦੀ ਜੀ ਦੀ ਸਰਕਾਰ ਨੇ ਕੀਤਾ ਹੈ ਪ੍ਰਧਾਨ ਮੰਤਰੀ ਜੀ ਦੀ 2013 ਦੇ ਵਿੱਚ ਉਸ ਸਮੇਂ ਦੇ ਰੇਲਵੇ ਮਨਿਸਟਰ ਪਵਨ ਬਾਂਸਲ ਜੀ ਨੇ ਇਹ ਇਸ਼ੂ ਚੁੱਕਿਆ ਸੀ ਕਾਂਗਰਸ ਦੇ ਸੀਗੇ ਪਵਨ ਬਾਦਸਲ ਜੀ ਪਰ ਇਹ ਸਿਸ਼ੂ ਤੇ ਕੰਮ ਨਹੀਂ ਕੀਤਾ ਕੋਈ ਵੀ ਕੇਵਲ ਅਖਬਾਰਾਂ ਦੀ ਜਬਾਤਾ ਅੰਮ੍ਰਿਤਸਰ ਰੇਲ ਫਿਰੋਜ਼ਪੁਰ ਰੇਲਵੇ ਲਿੰਕ ਇਹ ਮੈਂ ਸਮਝਦਾ ਪੰਜਾਬ ਦਾ ਅੰਮ੍ਰਿਤਸਰ ਦਾ ਵਿਕਾਸ ਦਾ ਸੁਨਹਿਰਾ ਦਰਵਾਜਾ ਹੈ ਸੁਨਹਿਰਾ ਦਰਵਾਜਾ ਹੈ ਤੇ ਇਹਦੇ ਨਾਲ ਇਹ ਰੇਲਵੇ ਲਿੰਕ ਵੈਸੇ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਜਦੋਂ ਪਾਰਟੀਸ਼ਨ ਬੈਲ ਸਾਹਿਬ ਹੋਈ ਸੀ ਪਾਰਟੀਸ਼ਨ ਤੋਂ ਪਹਿਲੇ ਸਾਰੇ ਪੱਤਰਕਾਰ ਬੰਦੂਆਂ ਨੂੰ ਮੈਂ ਕਲੈਕਟਿਵਲੀ ਜਾਣਕਾਰੀ ਦਿਆਂਗਾ ਇਹ ਰੇਲਵੇ ਲਿੰਕ ਚੱਲਿਆ ਕਰਦਾ ਸੀ ਅਮਰਸਰ ਤੋਂ ਫਿਰੋਜ਼ਪੁਰ ਦੀ ਰੇਲ ਚਲਦੀ ਸੀ ਪਰ ਪਾਰਟੀਸ਼ਨ ਤੋਂ ਬਾਅਦ ਜਿਹੜਾ ਇੱਕ ਵਿੱਚੋਂ ਹਿੱਸਾ ਜਿਹੜਾ ਕਸੂਰ ਹੀ ਚਲਾ ਗਿਆ ਜਿਹੜਾ ਪਾਕਿਸਤਾਨ ਇਸੇ ਰੇਲਵੇ ਲਿੰਕ ਬੰਦ ਹੋ ਗਿਆ ਸੋ 70 ਸਾਲ ਤੋਂ ਇਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ ਪੁਰਾਣੇ ਕਾਂਗਰਸ ਦੇ ਰਾਜ ਦੇ ਵਿੱਚ ਸੋ ਉਸ ਤੋਂ ਬਾਅਦ ਕਿਉਂਕਿ ਇਹ ਬੜਾ ਮਹੱਤਵਪੂਰਨ ਰੇਲਵੇ ਲਿੰਕ ਹੈ ਜੀ ਦੇਤੇ ਮਾਲਵੇ ਨੂੰ ਤੇ ਮਾਝੇ ਨੂੰ ਮਾਝਾ ਜਿੱਥੇ ਸੀ ਰਹਨੇ ਆ ਤੇ ਮਾਲਵਾ ਫਿਰੋਜ਼ਪੁਰ ਨੂੰ ਜੋੜਦਾ ਬਠਿੰਡਾ ਉੱਥੇ ਇਹ 6 ਸਟੇਟਾਂ ਨੂੰ ਜੋੜਦਾ ਹੈ ਜੀ ਜਿਹਦੇ ਜਕੇ ਪੰਜਾਬ ਜੰਮੂ ਕਸ਼ਮੀਰ ਜੋ ਕਿ ਪਠਾਨਕੋਟ ਤੇ ਜੰਮੂ ਕਸ਼ਮੀਰ ਤੇ ਹਿਮਾਚਲ ਆ ਕੇ ਮਿਲ ਰਹੇ ਨੇ ਪੰਜਾਬ ਦੇ ਨਾਲ ਹਿਮਾਚਲ ਪ੍ਰਦੇਸ਼ ਅਸਰ ਸਭ ਤੋਂ ਵੱਡੀ ਗੱਲ ਗੁਜਰਾਤ ਜਿੱਤੇ ਕਿ ਪੋਰਟਸ ਨੇ ਸਾਰੀਆਂ ਕਾਂਡਲਾ ਪੋਰਟ ਜਿੱਥੋਂ ਕੇ ਸਮੁੰਦਰੀ ਜਹਾਜ਼ ਚੱਲੇ ਰੇ Rajasthan اور ਜਿਹੜੀ ਸਾਡੀ بزنس کیپٹل ہے واپاری کی راਜਧਾਨੀ ہے ممبئی اودے ਨਾਲ ਹੈ ਰੇਲਵੇ ਲਿੰਕ ਜਿਹੜਾ ਹੈ ਉਹ 6 سٹیਟਾਂ ਨੂੰ ਜੋੜੇਗਾ ਤੇ ਲਾਭ ਕੀ ਹੋਏਗਾ ਜੀ ਇਹਦਾ ਲਾਭ ਹੋਏਗਾ ਇਹਦਾ ਕਿ ਜਿੱਤੇ ਅੱਜ ਸਾਡੇ ਕੋਲ ਅੰਮ੍ਰਿਤਸਰ ਬਿਆਸ ਪਾਣੀਪਤ ਦਿੱਲੀ ਰੇਲਵੇ ਲਿੰਕ ਹੀ ਹੈ ਉਹ ਇੰਨਾ ਕੰਜੈਸਟਿਡ ਹੋ ਚੁੱਕਿਆ ਕਿ ਜਦੋਂ ਵੀ ਕੋਈ ਨਵੀਂ ਰੇਲ ਗੱਡੀ ਹੁਣ ਬੰਦੇ ਭਾਰਤ ਵਿੱਚ ਮੰਗੀ ਮਿਲੀ ਪਰ ਇਹ ਹੀ ਸਮੱਸਿਆ ਆਉਂਦੀ ਸੀ ਕਿ ਅੱਗੇ ਇਹ ਨਾਲ ਟ੍ਰੈਫਿਕ ਹੈ ਰੇਲਵੇ ਤੇ ਕਿੱਦਾਂ ਗੱਡੀਆਂ ਦਈਏ ਪਰ ਇਹ ਜਿਹੜਾ ਨਵਾਂ ਰੇਲਵੇ ਲਿੰਕ ਅੰਮ੍ਰਿਤਸਰ ਫਲੋਸਪੁਰ ਬਟਿੰਡਾ ਉਸ ਤੋਂ ਬਾਅਦ ਰਾਜਸਥਾਨ ਉਸ ਤੋਂ ਬਾਅਦ ਗੁਜਰਾਤ ਉਸ ਤੋਂ ਬਾਅਦ ਮਹਾਰਾਸ਼ਟਰ ਦਾ ਬਣੇਗਾ ਇਹਦੇ ਨਾਲ ਸਾਨੂੰ ਇੱਕ ਹੋਰ ਕਨੈਕਟੀਵਿਟੀ ਮਿਲੇਗੀ ਜਿਹਦੇ ਨਾਲ ਜਿੱਥੇ ਨਵੀਆਂ ਪੈਸੰਜਲ ਟ੍ਰੇਸ ਚੱਲਣਗੀਆਂ ਲੋਕਾਂ ਨੂੰ ਸੌਬਦਾ ਹੋਏਗੀ ਯਾਤਰੀਆਂ ਨੂੰ ਉੱਥੇ ਹੀ ਮਾਲ ਗੱਡੀਆਂ ਵੀ ਚੱਲਣਗੀਆਂ ਜਿਹੜੀ ਕਿ ਵਪਾਰੀਆਂ ਨੂੰ ਲਾਭ ਹੋਏਗਾ ਮਾਲ ਲਜਾਣ ਦੇ ਲਈ ਉੱਥੇ ਹੀ ਕਿਉਂਕਿ ਬਾਰਡਰ ਬੈਲਟ ਹੈ ਜੀ ਸਾਡੀ ਇਹ ਤੁਸੀਂ ਦੇਖ ਲਓ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਗੁਰਦਾਸਪੁਰ ਉਸ ਤੋਂ ਬਾਅਦ ਜੰਮੂ ਕਸ਼ਮੀਰ ਇਹ ਬਾਰਡਰ ਬੈਲਟ ਹੈ ਤੇ ਸੈਨਾ ਬਹੁਤ ਵੱਡੀ ਸੰਗੇਜ ਭਾਰਤੀ ਸੈਨਾ ਜਿਹੜੀ ਹੈ ਉਹ ਡਿਊਟੀ ਕਰਦੀ ਹੈ ਤੇ ਇਹ ਰੇਲਵੇ ਲਿੰਕ ਬਣਨ ਨਾਲ ਜਿੱਤੇ ਦੇਸ਼ ਦੀ ਸੁਰੱਖਿਆ ਨੂੰ ਲਾਭ ਹੋਏਗਾ ਕਿ ਇਹ ਸੇਨਾ ਨੂੰ ਆਵਾਜਾਈ ਲਈ ਇੱਕ ਨਵਾਂ ਰੂਟ ਮਿਲੇਗਾ ਜਿਹੜਾ ਹਥਿਆਰ ਆਉਂਦੇ ਨੇ ਜਾਂ ਜਿਹੜਾ ਸੇਨਾ ਦਾ ਸਾਮਾਨ ਆਂਦਾ ਉਹਦੇ ਲਈ ਇੱਕ ਨਵਾਂ ਰੂਟ ਬਣੇਗਾ ਸੋ ਇਸ ਤਰ੍ਹਾਂ ਹੈ ਸੁਨਹਿਰਾ ਦਰਵਾਜਾ ਵਪਾਰੀਆਂ ਲਈ ਵੀ ਲੋਗਾ ਲਈ ਵੀ ਸੇਨਾ ਲਈ ਵੀ ਸਭ ਦੇ ਲਈ ਸੋ ਅੱਜ ਜੀ ਮੋਦੀ ਸਾਹਿਬ ਔਰ ਵੈਸ਼ਨਵ ਸਾਹਿਬ ਔਰ ਬਿੱਟੂ ਸਾਹਿਬ ਨੇ ਇਹ ਸਾਡਾ ਸੁਪਨਾ ਸਕਾਰ ਕਰਤਾ ਪਰ ਇਹਦੇ ਪਿੱਛੇ ਬਹੁਤ ਬੰਨੂ ਲੜਨਾ ਪਿਆ 2016 ਜਿਹੜੇ ਮੈਂ ਪਾਰਲੀਮੈਂਟ ਜਿੱਦੀ ਆਵਾਜ਼ ਉਠਾਈ ਇਸ ਰੇਲਵੇ ਲਿੰਕ ਦੀ ਕਾਂਗਰਸ ਦੇ ਵੇਲੇ ਬਾਅਨਸਲ ਸਾਹਿਬ ਨੇ ਸਿਰਫ ਘੋਸ਼ਣਾ ਕੀਤੀ ਜੇ ਜਿੰਨੇ ਨੁਮਾਇੰਦੇ ਸੀ ਉਹਨਾਂ ਨੇ ਕੰਮ ਕੋਈ ਨਹੀਂ ਕੀਤਾ ਇਹ ਰੇਲਵੇ ਲਿੰਕ ਨੂੰ ਦਿੱਤਾ ਜਾਏ ਪਰ ਮੈਂ ਬਹੁਤ ਧੰਨਵਾਦੀ ਆ ਮੋਦੀ ਸਾਹਿਬ ਦਾ ਔਰ ਸਰਗੀ अरुण ਜੇਤਨੀ ਜੀ ਦਾ ਕਿ ਜਿਨ੍ਹਾਂ ਨੇ ਤੁਰੰਤ ਇਹਦੇ ਉਤੇ ਕਾਰਵਾਈ ਕਰਦੇ சுரேਸ਼ ਪ੍ਰਭੂ ਜੀ ਵੀ ਆਏ ਉਸ ਤੋਂ ਬਾਅਦ ਮੈਂ ਆਪਣਾ ਮਿਲਿਆ ਪਿਊਸ਼ ਗੋਇਲ ਜੀ ਰੇਲਵੇ ਮੰਤਰੀ ਬਣੇ ਅਸਲੀ ਵੈਸ਼ਨਵ ਜੀ ਬਣੇ ਬਿੱਟੂ ਜੀ ਬਣੇ ਤੇ ਉਹਦੇ ਇੱਕ ਮੁਸ਼ਕਲ ਕੀ ਆਈ ਕਿ ਮੇਰੇ ਕਹਿਣ ਤੇ ਮੋਦੀ ਸਾਹਿਬ ਤੇ ਜੇਤਨੀ ਸਾਹਿਬ ਨੇ ਤੇ ਉਸੇ ਲਈ ਖਾਸ ਕਰ ਬਜਟ ਜਿਹੜਾ 299 ਕਰੋੜ ਰੁਪਏ ਦਾ ਬਜਟ 2016 ਨੀਤੀ ਉਹ ਜਿਹੜਾ ਕਿ ਬਜਟ ਦਿੰਦਾ ਉਹ ਘੋਸ਼ਿਤ ਕਰਤਾ ਜੀ ਉਹ ਅਜਿਹਾ ਗਾਉਟ ਇਸ ਪਿਆ ਪਰ ਲਬਹੋ ਨੇ ਖਤਾ ਕੀ ਸਦੀਆਂ ਨੇ ਸਜਾ ਪਈ ਔਰ ਭਗਵਾਨ ਤਮਨਜੀ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕੇਵਲ 40 ਕਰੋੜ ਰੁਪਏ ਦੀ ਜ਼ਮੀਨ ਉਹਨਾਂ ਨੇ ਦੇਣੀ ਸੀ ਅਭਿਕਰਨ ਕਰਨ ਦਾ ਜਿਹੜਾ ਡਿਊਟੀ ਹੈ ਉਹ ਹੁੰਦੀ ਹੈ ਸਟੇਟ ਗਵਰਨਮੈਂਟ ਦੀ 300 ਕਰੋੜ ਦੇ ਆ ਗਿਆ ਹਲੇ ਹੋਰ ਵੀ ਆਣਾ ਸੀ ਆਏਗਾ ਪਰ ਇਹਨਾਂ ਨੇ ਜ਼ਮੀਨ ਦੇਣੀ ਸੀ ਪਰ 40 ਕਰੋੜ ਰੁਪਏ ਦੀ ਜ਼ਮੀਨ ਜਿੱਥੇ ਬੀਜੇਪੀ ਕ੍ਰੈਡਿਟ ਨਾਲ ਲੈ ਜਾਏ ਜਿੱਥੇ ਮੋਦੀ ਸਾਹਿਬ ਕ੍ਰੈਡਿਟ ਨਾਲ ਲੈ ਜਾਣ ਇਹਨਾਂ ਨੇ ਜ਼ਮੀਨ ਦਾ ਅਧਿਕਰਨ ਨਹੀਂ ਕੀਤਾ ਹਾਲਾਂਕਿ ਸੋਸ਼ਲ ਇੰਪੈਕਟ ਅਸੈਸਮੈਂਟ ਜਿਹੜੀ ਕਿ ਐਸ ਆਈ ਏ ਜ਼ਮੀਨ ਦਾ ਪੂਰਾ ਡਾਟਾ ਦੇ ਚੁੱਕੀ ਹੈ ਕਿੰਨੇ ਹੈਕਟੇਅਰ ਜ਼ਮੀਨ ਜਿਹੜੀ ਹੈ ਉਹ ਲੈਣੀ ਹੈ ਔਰ ਉਹਦਾ ਬੜਾ ਵੱਡਾ ਮੁਆਵਜ਼ਾ ਮਿਲਣਾ ਹੈ ਬੜਾ ਖੁਸ਼ੀ ਦੇ ਨਾਲ ਉਦਯੋਗ ਉਦਮੀ ਦੀ ਜੀਵਨ ਮਿਲਦੀ ਹੈ ਪਰ ਇਹਨਾਂ ਨੇ 40 ਕਰੋੜ ਰੁਪਏ ਨਹੀਂ ਖਰਚੇ ਕੀ ਹੁੰਦੇ ਨੇ ਪੰਜਾਬ ਸਰਕਾਰ ਲਈ 40 ਕਰੋੜ ਰੁਪਏ ਨਾ ਕਾਂਗਰਸ ਨੇ ਖਰਚੇ ਨਾ ਆਵਾਜ਼ੀ ਪਾਰਟੀ ਨੇ ਖਰਚੇ ਤੇ ਅੱਜ ਇਹਦਾ ਫਾਇਦਾ ਕੀ ਹੈ ਕਿ ਜਿੱਥੇ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਦਾ ਰਸਤਾ ਜਿਹੜਾ ਰੇਲਵੇ ਦਾ ਉਹ 32 ਕਿਲੋਮੀਟਰ ਘੱਟ ਜਾਏਗਾ ਉੱਥੇ ਹੀ ਅੰਮ੍ਰਿਤਸਰ ਤੋਂ ਮੁੰਬਈ ਦਾ ਰਸਤਾ ਜਿਹੜਾ ਹੈਗਾ ਉਹ ਲਗਭਗ 240 ਕਿਲੋਮੀਟਰ ਉਹ ਘਟ ਜਾਏਗਾ ਇਹਦਾ ਮਤਲਬ ਅਮਰੋਦਸਰ ਤੋਂ ਮੁੰਬਈ ਜਾਣ ਦੇ ਵਿੱਚ 5 ਘੰਟੇ ਦਾ ਸਫਰ ਘਟ ਹੋ ਜਾਏਗਾ ਇਹ ਇਸ ਰੇਲਵੇ ਲਿੰਕ ਦਾ ਲਾਭ ਹੈ ਤੇ ਉਸ ਲਿਹਾਜ਼ ਦੇ ਨਾਲ ਅੱਜ ਸਾਡੀ ਸਰਕਾਰ ਨੇ ਉਪਰਾਲਾ ਕੀਤਾ ਹੈ ਮੋਦੀ ਸਾਹਿਬ ਨੇ ਅਸ਼ਲੀ ਵੈਸ਼ਨਵ ਜੀ ਨੇ ਬਿੱਟੂ ਜੀ ਨੇ ਔਰ ਮੈਂ ਪੁਰਾਣੇ ਮੰਤਰੀਆਂ ਨੂੰ ਵੀ ਧੰਵਾਦ ਕਰਾਂਗਾ ਸੁਰੇਸ਼ ਫਰਮੂਦੀਨੋਈ ਆਰ ਪਿਊਸ਼ ਗੋਇਲ ਜੀ ਨੂੰ ਹੀ ਕਿਉਂ ਨਾ ਦੇ ਉਪਰਾਲੇ ਦੇ ਨਾਲ ਇਹ ਪ੍ਰੋਜੈਕਟ ਨੇਪੜੇ ਚੜਨ ਜਾ ਰਿਹਾ ਹੈ ਕੱਲ ਇਹਦੀ ਘੋਸ਼ਣਾ ਰੌਨੀ ਸਿੰਘ ਬਿੱਟੂ ਜੀ ਨੇ ਕਰ ਦਿੱਤੀ ਹੈ ਤੇ ਮੈਂ ਸਮਝਦਾ ਕਿ ਕਾਂਗਰਸ اور ਆਮ ਆਦਮੀ ਪਾਰਟੀ ਨੂੰ ਆਪਣਾ ਆਤਮ ਚਿੰਤਨ ਕਰਨਾ ਚਾਹੀਦਾ ਹੈ ਕਿ ਜਦੋਂ ਅਸੀਂ ਕੁਰਸੀ ਤੇ ਆ ਜਾਂਨੇ ਆ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਲੋਕਾਂ ਦੀ ਭਲਾਈ ਦੇ ਕਿਤੇ ਹੈ ਤੁਸੀਂ ਸੋਚੋ 2000 ਸਾਲਾਂ ਇ ਸੋਲਾਈਡ ਸ਼ੁਰੂ ਹੋ ਗਿਆ ਹੁੰਦਾ ਤੇ ਅੱਜ ਅਸੀਂ ਇਹਦਾ ਲਾਭ ਉਠਾਦੇ ਹੁੰਦੇ ਸੋ ਅੱਜ ਦੇਰ ਆਏ ਦਰੁਸਤ ਆਏ ਸੋ ਪੰਜਾਬ ਸਰਕਾਰ ਨੂੰ ਮੈਂ ਕਹਾਵਾ ਪਵਨਤਬਾਨ ਜੀ ਨੂੰ ਕਿ ਰਾਜਨੀਤੀ ਜਦੋਂ ਉੱਪਰ ਉੱਡੋ ਪਵਨਤਬਾਨ ਜੀ ਸਰਕਾਰ ਆਮੇਸ਼ਾ ਨਹੀਂ ਰਿਆ ਕਰਦੀ ਆ ਯਾਤਾਂ ਰਹਿ ਜਾਂਦੀ ਆ ਸੋ ਉਸ ਕਰਕੇ ਇਹਦੇ ਵਿੱਚ ਵਿਗਨ ਨਾ ਕੋ ਪਾਲਾ ਹੋਣਾ ਕੋ ਵਿਗਨ ਬਾਨਾ ਤੇ ਲੋਕਾਂ ਨੂੰ ਸਮਰਪਿਤ ਹੋਣ ਦੇਣਾ ਈ ਮੈਂ ਅੱਜ ਰਿਕੁਐਸਟ ਕਰਨਾ ਔਰ ਮੈਂ ਪੱਤਰਕਾਰ ਬੰਨੂ ਆ ਦਾ ਸਾਰੀ ਸਮਾਜਿਕ ਸੰਸਥਾਵਾਂ ਦਾ ਬਹੁਤ ਧੰਨਵਾਦੀ ਆ ਕਿ ਇਸ ਸੰਘਰਸ਼ੇ ਜਿਨ੍ਹਾਂ ਨੇ ਸ਼ਵੇਤ ਵਾਲਿਕ ਦਾ ਸਾਥ ਦਿੱਤਾ ਔਰ ਮੈਂ ਤੁਹਾਡਾ ਸਭ ਦਾ ਆਬਾਰੀ ਆ ਕਿ ਪੰਜਾਬ ਦੇ ਹਿੱਤ ਤੇ ਅੰਮ੍ਰਿਤਸਰ ਦੇ ਹਿੱਤ ਤੇ ਇਹ ਲੜਾਈ ਅਸੀਂ ਅੱਜ ਜਿੱਤ ਲਈਏ ਧੰਨਵਾਦ ਐਨਿਕ ਇਹਦੇ ਇਲਾਵਾ ਮੈਂ ਹੋਰ ਦੱਸਣਾ ਚਾਹਨਾ ਇਹ ਅਮਰਸਰ ਦੇ ਰੇਲਵੇ ਸਟੇਸ਼ਨ ਨੂੰ ਮੈਂ ਐਮਪੀ ਬਣ ਕੇ ਵਰਲਡ ਕਲਾਸ ਬਣਾਇਆ। ਛਾਟੇ ਦੇ ਰੇਲਵੇ ਸਟੇਸ਼ਨ ਤੇ 70 ਕਰੋੜ ਰੁਪਏ ਲਾ ਕੇ ਨਵਾਂ ਆਧੁਨਿਕ ਰੇਲਵੇ ਸਟੇਸ਼ਨ ਬਣਾਇਆ। ਉਹਦੇ ਇਲਾਵਾ ਪੰਡਾਰੀ ਪੁਲ ਜਿਸ ਤੇ ਕਿ ਟ੍ਰੈਫਿਕ ਜਾਮ ਲੱਗੇ ਹੁੰਦੇ ਸੀ ਉਹ ਰੇਲਵੇ ਦਾ ਪੁਲ ਹੈ। ਉਹਨੂੰ ਨਵਾਂ ਪੰਡਾਰੀ ਪੁਲ ਬਣਾਇਆ। ਇਹ ਰੇਲਵੇ ਅਦੋਰੀਆ ਜੋ ਹਰਮਨ ਦੱ비। ਇਹ ਰੇਲਵੇ ਓਵਰ ਬ੍ਰਿਜ ਬਣਾਇਆ ਜੀ। ਜਿਹੜਾ ਕਿ ਪੁਰਾਣੀ ਅੰਮ੍ਰਿਤਸਰ ਸ਼ਹਿਰ ਨੂੰ ਸਿਵਲ ਲਾਈਨ ਦੇ ਨਾਲ ਜੋੜਦਾ ਜੋ ਸਵਰਪਿਤ ਹੈ ਅੰਮ੍ਰਿਤਸਰ ਨਿਵਾਸੀਆਂ ਨੂੰ ਔਰ ਹੁਣ ਰੀਗੋ ਬ੍ਰਿਜ ਜਿਹੜਾ ਕਿ ਬਹੁਤ ਚਰਮੜਾਈ ਹਾਲਤ ਦੀ ਸੀਗਾ ਉਹ ਵੀ ਮੈਂ ਪਾਸ ਕਰਵਾਤਾ ਰੀਗੋ ਬ੍ਰਿਜ ਤੇ ਕੰਮ ਚੱਲ ਰਿਹਾ ਔਰ ਬਹੁਤ ਜਲਦੀ ਇਹ ਰੀਗੋ ਬ੍ਰਿਜ ਵੀ ਅੰਮ੍ਰਿਤਸਰ ਨਿਵਾਸੀਆਂ ਨੂੰ ਸਵਰਪਿਤ ਹੋ ਜਾਏਗਾ ਇਹជា ਸਾਡੇ ਬੜੀ ਦਿੱਕਤ ਸੀ ਇਹ ਸਾਰਾ ਜਿਹੜਾ ਮਾਲ ਗੱਡੀਆਂ ਦਾ ਬਾਹਰ ਸੀ ਉਹ ਛਾਟੇ ਆਨਡ ਹੁੰਦਾ ਸੀ ਲੋਕ ਬਿਮਾਰ ਹੋ ਰਹੇ ਸੀ ਕੈਂਸਰ ਹੋ ਰਿਆ ਸੀ ਲੋਕਾਂ ਨੂੰ ਉਹ ਛਾਟੇ ਵਾਲਾ ਜਿਹੜਾ ਸਿਗਾ ਉਹਨੂੰ ਬਾਰਡਰ ਦੇ ਨਜ਼ਦੀਕ ਸ਼ਿਫਟ ਕਰਵਾਇਆ ਔਰ ਅੱਜ ਛਾਟੇ ਦੇ ਵਿੱਚ ਕੋਈ ਆਨਲੋਡਿੰਗ ਜਿਹੜੀ ਹੈ ਨਹੀਂ ਹੁੰਦੀ ਜਿਹਦੇ ਕਰਕੇ ਲੋਕਾਂ ਦੀ ਸਿਹਤ ਜਿਹੜੀ ਹੈ ਉਹਨੂੰ ਖਾਸੇ ਸ਼ਿਫਟ ਕਰਾਇਆ ਜੀ ਉਹ ਆਨਲੋਡਿੰਗ ਵਾਲਾ ਜਿਹੜਾ ਸੀ ਆ ਔਰ ਹੋਰ ਵੀ ਮੈਂ ਪਾਸ ਕਰਾ ਰਿਹਾ ਕਿਹੜੇ ਜਿਹੜੇ ਕਿ ਭਗਵਤਵਾਲ ਜੀ ਦੀ ਸਰਕਾਰ ਤੇ ਕਾਂਗਰਸ ਸਰਕਾਰ ਦੇ ਸਹਿਯੋਗ ਨਾਲ ਮਿਲਨ ਕਰਕੇ ਢਕੇ ਹੋਏ ਨੇ ਮੈਂ ਸਵਾਲੇ ਵਾਲਾ ਜਿਹੜਾ ਫਾਟਾ ਜਿੱਥੇ ਲੋਕ ਘਟੇ ਫਸੇ ਰਹਿੰਦੇ ਨੇ ਉਹ ਓਵਰ ਬ੍ਰਿਜ ਵੀ ਪਾਸ ਕਰਾਇਆ ਹੈ ਮੈਂ ਵੱਲਾ ਫਾਟਕ ਜਿਹੜਾ ਉਹ ਵੀ ਪਾਸ ਕਰਾਇਆ ਹੋਇਆ ਹੈ ਜਿਹੜਾ ਕਿ ਅੱਜ ਪੰਜਾਬ ਸਰਕਾਰ ਤੇ ਕਰਕੇ ਨਹੀਂ ਬਣ ਪਾ ਰਿਹਾ ਜਗ੍ਹਾ ਨਹੀਂ ਦੇ ਰਹੇ भूमि ਨਹੀਂ ਦੇ ਰਹੇ ਇਹ ਘੋਰ ਉਪਲਬਧੀ ਹੈ ਵੇਰਕਾ ਜਿਹੜਾ ਓਵਰ ਬ੍ਰਿਜ ਹੈ ਉੱਥੇ ਵੀ ਲੋਕ ਫਸੇ ਰਹਿੰਦੇ ਸੀ ਰੇਲਵੇ ਲਾਈਨ ਤੇ ਤੁਹਾਨੂੰ ਪਤਾ ਹੈ ਵੇਰਕੇ ਉਹ ਵੀ ਮੈਂ ਪਾਸ ਕਰਵਾਇਆ ਜਿਹਦੇ ਉੱਤੇ ਰੇਲਵੇ ਓਵਰ ਬ੍ਰਿਜ ਹੈ ਜਿਹਦੇ ਕਰਕੇ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲਦਾ ਇਹ ਸਾਰਾ ਜੋ ਸੇਵਾ ਮੇਰੀ ਹੈ ਇਹ ਗੁਰੂ ਨਗਰੀ ਨਿਵਾਸੀਆਂ ਨੂੰ ਸਮਰਪਿਤ ਹੈ ਮੇਰੀ ਪਾਰਟੀ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਜਿੱਥੇ ਮੈਨੂੰ ਮੇਅਰ ਦੀ ਸੇਵਾ ਦਿੱਤੀ ਜਿੱਥੇ ਮੈਨੂੰ ਮੈਂਬਰ ਪਾਰਲੀਮੈਂਟ ਦੀ ਸੇਵਾ ਦਿੱਤੀ ਔਰ ਮੋਦੀ ਸਾਹਿਬ ਨੇ ਮੈਨੂੰ ਸੱਤ ਸਟੈਂਡਿੰਗ ਕਮੇਟੀਆਂ ਦਾ ਮੈਂਬਰ ਬਣਾਇਆ ਜਿਹਦੇ ਰੇਲਵੇ ਕਮੇਟੀ ਵੀ ਸੀ ਉਹਦਾ ਵੀ ਲਾਭ ਹੋਇਆ ਉੱਥੇ ਹੀ ਮੈਂ ਧਨਵਾਦੀ ਆ ਗੁਰੂ ਔਰ ਮੈਨੂੰ ਪੰਜਾਬ ਭਾਜਪਾ ਦਾ ਪ੍ਰਧਾਨ ਵੀ ਬਣਾਇਆ ਉਹ ਵੀ ਇੱਕ ਤਾਕਤ ਸੀ ਜੋ ਮੈਂ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਜਿਹੜੀ ਲਾਈ ਔਰ ਮੇਰਾ ਨਾਰਾ ਹੈ ਸਵਦਾ ਨਾਰਾ ਬਣ ਜਾਏ ਅਸੀਂ ਸਾਬਿਕ ਹੋ ਜਾਈਏ ਰਾਜਨੀਤੀ ਦੇ ਉੱਪਰ ਉੱਠ ਕੇ ਧਰਮ ਦੇ ਉੱਪਰ ਉੱਠ ਕੇ ਸਮਗ ਸੰਪਰਦਾਏ ਦੇ ਉੱਪਰ ਉੱਠ ਕੇ ਜਾਤੀ ਦੇ ਉੱਪਰ ਉੱਠ ਕੇ ਅੰਮ੍ਰਿਤਸਰ ਜਿਹੜਾ ਵਿਕਸਿਤ ਅਬਰਸਰ ਤੇ ਪ੍ਰਧਾਨ ਮੰਤਰੀ ਜੀ ਦਾ ਨਾਰਾ ਵਿਕਸਿਤ ਭਾਰਤ ਤਰਵਾਤਾ ਬਖਾਤ ਰਿਕੋਲੀ ਦੀ ਗੱਲ ਵੀ ਸੁਣਨੀ ਨਹੀਂ ਹੋਏਗਾ ਬਹੁਤ ਜਿਆਦਾ ਦਿੱਕਤ ਵਿੱਚ ਨੇ ਲੋਕ ਜਿਹੜੇ ਨੇ ਪੁਰਾਣੀ ਸ਼ਹਿਰ ਤੋਂ ਨਵੇਂ ਸ਼ਹਿਰ ਜਾਣਾ ਹੁੰਦਾ ਐਸਾ ਹੈ ਜੀ ਕਿ ਉਹ ਇੰਟਰਨੈਸ਼ਨਲ ਸਟੈਂਡਰਡ ਦਾ ਬਣ ਰਿਹਾ ਮੈਂ ਟੱਚਾ ਚੀਫ ਇੰਜੀਨੀਅਰਸ ਨਾਲ ਉਹਦੇ ਬਲॉक्स ਬਣ ਰਹੇ ਨੇ ਜੀ ਇੱਥੇ ਹੀ ਬਣ ਰਹੇ ਨੇ ਉਹ ਬ੍ਰਿਜ ਜਿਹਨੂੰ ਬੜਾ ਆਧੁਨਿਕ ਬ੍ਰਿਜ ਬਣੇਗਾ ਔਰ ਬੜਾ ਚੌੜਾ ਬ੍ਰਿਜ ਬਣੇਗਾ ਪਹਿਲੇ ਬੜਾ ਤੰਗ ਬ੍ਰਿਜ ਸੀਗਾ ਉਹ ਉਹ ਚੌੜਾ ਬ੍ਰਿਜ ਬਣਨ ਜਾ ਰਿਹਾ ਹੈ ਉਹ ਬਲਾਕਸ ਬਣ ਰਹੇ ਨੇ ਥੋੜਾ ਸਮਾਂ ਲੱਗਦਾ ਹੈ ਕਾਗਜ਼ੀ ਕਾਰਵਾਈ ਕੰਮ ਸੁਚਾਰੂ ਰੂਪ ਦਾ ਚੱਲ ਰਿਹਾ ਹੈ 1 ਸਾਲ ਦੇ ਵਿੱਚ ਅਸੀਂ ਉਹ ਬ੍ਰਿਜ ਨਵਾਂ ਬਣਾ ਕੇ ਅਮਰਸਰ ਨੂੰ ਸਵਰਪਿਤ ਕਰਾਂਗੇ ਨਿਰੰਤਰ ਕੰਮ ਚੱਲ ਰਿਹਾ ਹੈ ਸਰ ਜੀ ਇਹਨਾਂ ਦੀ ਗੱਲ ਕੀਤੀ ਹੈ ਜਿਵੇਂ ਕੋਟ ਖਾਤਾ ਹੋ ਗਿਆ ਚਾਹੇ ਤਰ੍ਹਾਂ ਪੱਤਾਂ ਵਾਲੀ ਗੱਲ ਕਰੀ ਜਾਂਨ ਕਰਦੀ ਵੱਡੀ ਆबादी ਜਿਹੜੀ ਪਿੰਡਾਂ ਦੀ ਹੈ ਉਹ ਸ਼ਹਿਰ ਚ ਆਉਂਦੀ ਹੈ ਤਾਂ ਕਾਫੀ ਜਾਮ ਲੱਗਦਾ ਉਹਨਾਂ ਵਾਸਤੇ ਕੋਈ ਪੁਲ ਦੀ ਕੋਈ ਨਵੀਂ ਯੋਜਨਾ ਇਸ ਤਰ੍ਹਾਂ ਜੀ ਕਿ ਮੈਂ ਜਿਹੜੇ ਸਾਡੇ ਅਰਬੰਡ ਡਿਵਲਪਮੈਂਟ ਮੰਤਰੀ ਸ਼ਹਿਰੀ ਵਿਕਾਸ ਮੰਤਰੀ ਮਨੋਰ ਲਾਲ ਜੀ ਖੱਟਰ ਜੀ ਨੂੰ ਮਿਲਿਆ ਸੀ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਸਾਨੂੰ ਮੈਟਰੋ ਦਿੱਤੀ ਜਾਏ ਗੁਰੂ ਨਗਰੀ ਹੈ ਲੱਖਾਂ ਸਧਾਰੂ ਆਉਂਦੇ ਨੇ ਔਰ ਉਹਨਾਂ ਨੇ ਇਸ ਦਾ ਸਹਿਯੋਗ ਦਾ ਵਾਅਦਾ ਕੀਤਾ ਹੈ ਤਾਂ ਮੈਟਰੋ ਮਿਲ ਜਾਏਗੀ ਤੇ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ ਪਰ ਪੰਜਾਬ ਸਰਕਾਰ ਨੇ ਫਿਰ ਇਨਤਕਾ ਕੀਤਾ ਕਿ ਬੀਆਰਟੀਐਸ ਜਿਹੜਾ ਅਸੀਂ ਬਣਾਇਆ ਸੀ ਬੱਸ ਰੈਪਿਡ ਟਰਾਂਸਪੋਰਟ ਸਿਸਟਮ ਉਹ ਜਿਹੜਾ ਅਸੀਂ ਬੀਆਰਟੀਐਸ ਉਹ ਬੰਦ ਕਰ ਦਿੱਤਾ ਹੈ ਅੱਜ ਬੱਸਾਂ ਜਿਹੜੀਆਂ ਨੇ ਲੋਕਾਂ ਦੇ ਟੈਕਸਾਂ ਦੀ ਕਮਾਈਆਂ ਦੀ ਸੈਕ ਕਰੋ ਕਰੋੜ ਰੁਪਏ ਦੀ ਹਜ਼ਾਰਾਂ ਕਰੋੜ ਦੀ ਬੱਸਾਂ ਦੇ ਹਜ਼ਾਰਾਂ ਕਰੋੜ 12000 ਕਰੋੜ ਦਾ ਇਹ ਪ੍ਰੋਜੈਕਟ ਸੀਗਾ ਉਹ ਅੱਜ ਠੰਡੇ ਬਸਤੇ ਵਿੱਚ ਪਿਆ ਹੋਇਆ ਹੈ ਲੋਕਾਂ ਨੂੰ ਅੱਜ ਪਬਲਿਕ ਟਰਾਂਸਪੋਰਟ ਜਿਹੜੀ ਮਿਲਦੀ ਸੀ ਸਾਡੇ ਜ਼ਮੀਰ ਕੰਡੀਸ਼ਨ ਬੱਸਾ ਗਰੀਬਾਂ ਦੇ ਲਈ ਉਹ ਬੰਦ ਕਰਤੀ ਹੈ ਭਵੰਤਮਾਨ ਜੀ ਦੀ ਸਰਕਾਰ ਨੇ ਸਰ ਜੀ ਤੁਸੀਂ 16 ਫਾੜੇ ਦੀ ਗੱਲ ਕੀਤੀ ਹੈ ਉਹ ਪੂਰਾ ਨਹੀਂ ਬਥਰ ਤੱਕ ਖੜੇ ਆਏਗਾ ਉਹ ਐ ਡਿਬੈਟ ਕਰਦਾ ਜੀ ਕਿ ਭਵਨ ਤਬਾਨ ਜੀ ਦੀ ਸਰਕਾਰ ਜਦੋਂ ਜਗਾ ਛੋਟੇ ਜਿਹੇ ਪੈਸੇ ਲੈਂਦੇ ਨੇ ਸਾਨੂੰ ਜਗਾ ਦੇ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ ਉਹ ਜਗਾ ਦੇ ਦੇਣਗੇ ਤੇ ਸਾਰੇ ਹੀ ਜਿਹੜੇ ਪ੍ਰੋਜੈਕਟ ਮੈਂ ਪਾਸ ਕਰਾਏ ਹੋਏ ਨੇ ਉਹ ਸਾਰੇ ਹੀ ਸਕੇਂਦਰ ਸਰਕਾਰ ਕੋਲ ਤੇ ਗੱਪੇ ਹੈ ਜੀ ਉਹ ਤੇ ਤੁਰੰਤ ਸ਼ੁਰੂ ਹੋ ਜਾਣ ਮਸਲਾ ਸਿਰਫ ਪੰਜਾਬ ਸਰਕਾਰ ਕਰਕੇ ਆ ਜਿਨ੍ਹਾਂ ਨੇ ਸਾਨੂੰ ਨਾ ਉੱਥੇ ਜਗਾ ਦਿੱਤੀਆਂ ਨਾ ਡੌਣਾ ਫਾੜ ਦੇ ਜਗਾ ਦਿੱਤੀ ਹਿੰਗੇ ਅਨੀਮੋਰ ਕੁਇਟਸ ਹੁਣ ਪੈਰਲਲ ਜੀ ਸੇਡ ਜੀ ਕੁਝ ਬਰੀਫ ਕਰਾਂਗੇ